ਹੁਣ ਘੈਂਟ ਲੱਗਦਾ।
ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕਿਹੜਾ ਪਿੰਡ ਹੈ ਵੀਰੇ?
ਜਤਵਾਲ।
ਉੱਚਾ ਬੋਲੀ ਮਾੜਾ ਜਿਹਾ।
ਜਤਵਾਲ।
ਜ਼ਿਲ੍ਹਾ?
ਜ਼ਿਲ੍ਹਾ ਮੋਗਾ।
ਜ਼ਿਲ੍ਹਾ ਮੋਗਾ। ਤੇ ਮੰਡੀ 'ਚ ਕਿੰਨੇ ਵਜੇ ਕਿੰਨੇ ਜਾਨਵਰ ਲੈ ਕੇ ਆਏ ਆ?
ਤਿੰਨ।
ਤਿੰਨ?
ਹਾਂ।
ਤੇ ਦੋ ਜਰਸੀਆਂ ਤੇ ਵਿਚਾਲੇ HF।
ਇੱਕ ਬੱਚਾ।
ਠੀਕ ਆ। ਇੱਕ ਨੰਬਰ ਜਰਸੀ ਕਿੰਨਵਾਂ ਸੂਆ?
ਇਹ ਚੌਥਾ।
ਚੌਥਾ ਸੂਆ ਸੂਈ ਆ, ਠੀਕ ਆ। ਦੰਦੋਂ ਕਿਵੇਂ ਹੋਊ?
ਹਾਂਜੀ।
ਦੰਦੋਂ?
ਦਨ।
दांतों में कैसी होएगी?
दांत चार।
चार दांत।
हाँ जी।
दूध कितना तैयार होगा?
दूध वही 12 किलो।
12 किलो तैयार होगा। बच्चा?
बच्चा है, सोना है नहीं।
अच्छा, तैयार है, गब्बन है।
गब्बन है।
अच्छा, दूध 12 लीटर दे देगी मतलब कि। दांतों में चार दांत है।
हाँ जी।
चलाइए थोड़ी सी।
हाँ जी।
चलाइए थोड़ी सी।
ਫ੍ਰੀ ਦਿੰਦਾ ਜਿਹੜੀ ਉਹ ਕਾਲੀ ਨਾਲ ਲਾਲ ਫ੍ਰੀ ਆ। ਕਿੰਨੇ ਪੈਸੇ ਦੇ ਬਿਮਾਰੀ ਵਾਲੀ ਦੇ? ਤਿੰਨ ਆ ਇਹ। ਇਹਦੀ ਇਹ ਪੈਸੇ 15,000। 6-7 ਦੀ ਗੱਲ ਕਰ, ਪੈਸੇ ਲੈ ਲਾ ਆਪਦੇ। ਉਹ ਵੀਡੀਓ ਬਣਾਉਂਦੀ ਆ, YouTube ਤੇ ਪੈਂਦੀ ਆ, ਵੇਚਦੀ ਉਹ ਕਿਹੜਾ ਇਹ ਬੋਲਦਾ ਕੋ ਕਿੰਨੇ?
ਆ ਦੋਸਤੋ, ਥਣ ਮੈਂ ਨੇੜ ਤੋਂ ਚੈੱਕ ਕਰਾ ਦੇਣਾ।
ਦੂਜੀ ਨਾਲ ਕਿਹੜੀ ਆ?
ਇਹ ਆਹ ਥਣ ਤੋਂ ਤਿਲ, ਅਗਲੇ ਤੋਂ, ਅਗਲੇ ਥਣ ਦੋਸਤੋ ਤਿਲ ਆ ਤੇ ਹਵਾਨਾ ਦੋਸਤੋ ਚੰਗਾ। ਕੁਛ ਸਮਾਂ ਬਾਈ ਕਹਿੰਦਾ ਲੈ ਜੂ ਸੂਣ ਦੇ ਵਿੱਚ। ਟਾਈਮ ਕਿੰਨਾ ਲੈ ਜੂਗੀ?
27 ਤਰੀਕ ਨੂੰ ਸੂਣਾ।
27 ਤਰੀਕ ਨੂੰ ਦਿਨ ਪੂਰੇ ਆ ਕਿ ਸੂਣਾ?
ਪੂਰੇ ਆ।
27 ਤਰੀਕ ਨੂੰ ਦੋਸਤੋ ਦਿਨ ਪੂਰੇ ਆ, ਦਿਨ ਕੁਛ ਉੱਪਰ ਲੈ ਜੂਗੀ। ਤੇ ਬਾਕੀ ਦੋਸਤੋ ਹਵਾਨੇ ਹਜੇ ਵਾਲਟਲ ਕਾਫੀ ਪਈ ਆ। ਥਣ ਦੋਸਤੋ ਨਿੱਖਰਵੇਂ ਕੱਲੇ ਕੱਲੇ ਗੈਪ ਦੇ ਵਿੱਚ ਲੱਗੇ ਹੋਏ ਆ। ਅਗਲੇ ਥਣ ਦੋਸਤੋ ਤਿਲ ਆ। ਮਿਲਕ ਵੇਨ ਦੋਸਤੋ ਚੰਗੀ ਸਟਰੋਂਗ ਆਉਂਦੀ ਆ। ਜਰਸੀ ਪੰਜਾਬ ਵਾਲੀ। ਰੇਟ ਵੀਰੇ ਕੀ ਕਰਦੇ ਆ ਇਹਦਾ?
ਹਾਂਜੀ।
ਕੀ ਰੇਟ ਕਰਦੇ ਆ?
ਰੇਟ 15,000।
15,000?
ਹਾਂਜੀ।
ਕਿੰਨੇ ਦੇ ਦੋਗੇ ਲਾਸਟ?
ਲਾਸਟ ਪੁੱਛ ਲਾਂਗੇ।
2 ਨੰਬਰ ਤੇ HF ਆਪਣੀ?
ਹਾਂਜੀ, ਆਪ ਹੀ ਆਪਣੀ।
ਇਹ HF ਕਿੰਨਵਾਂ ਸੂਆ?
ਇਹ ਦੂਜਾ।
ਦੂਜਾ ਸੂਆ ਸੂਈ ਆ। ਬੱਚਾ ਕੀ ਦੇਗੀ?
ਬੱਚੀ ਆ।
ਵੱਛੀ ਮਗਰ। ਸੂਈ ਨੂੰ ਕਿੰਨਾ ਸਮਾਂ ਹੋ ਗਿਆ?
ਹੋ ਗਏ 1.5 ਮਹੀਨੇ।
1.5 ਮਹੀਨਾ। ਦੁੱਧ ਕਿੰਨਾ ਤਿਆਰ ਹੋ?
ਦੁੱਧ ਹੈਗਾ 12 ਕਿਲੋ।
12 ਕਿਲੋ ਤਿਆਰ ਹੈਗਾ। ਕੱਢੀ ਮਾੜੀ ਜਿਹੀ ਬਾਹਰ। ਘੁਮਾ ਲਾ, ਘੁਮਾ ਲਾ।
ਉਹ ਬਾਈ ਉਹਦੀ ਬਣਾ ਕੇ ਲਿਆ ਯਾਰ।
ਹਾਂ ਬਾਈ, ਰੇਟ?
ਰੇਟ 30,000।
30,000। ਮਾਣ ਤਾਨ ਹੋ ਜੂ ਮੌਕੇ ਤੇ?
ਹੋ ਜੂਗਾ।
ਆਪਣਾ ਮੋਬਾਈਲ ਨੰਬਰ?
ਮੋਬਾਈਲ ਨੰਬਰ 94 175।
94 175।
ਹਾਂਜੀ।
ਅੱਗੇ?
55।
55।
890।
890। ਠੀਕ ਹੈ, ਧੰਨਵਾਦ।